ਸਤਿ ਸ੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਆਪ ਸਭ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਿਓ। ਕਿਸਾਨ ਵੀਰੋ, ਇਸੇ ਤਰ੍ਹਾਂ ਆਉਣ ਵਾਲੀਆਂ ਹਰ ਰੋਜ਼ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਹਾਂ ਜੀ ਇੱਕ ਵਾਰ ਫੇਰ ਅਲਗੋਂ ਕੋਠੀ, ਤਹਿਸੀਲ ਦੋਸਤੋ ਜਿਹੜਾ ਪੱਟੀ ਪੈ ਜਾਂਦੀ ਆ, ਜ਼ਿਲ੍ਹਾ ਤਰਨਤਾਰਨ ਪੈ ਜਾਂਦਾ। ਖਹਿਰਾ ਡੇਅਰੀ ਫਾਰਮ ਹੈਗਾ ਕਿਸਾਨ ਵੀਰੋ। ਬਾਕੀ ਜਿਹੜਾ ਐਡਰੈਸ ਆ ਕੰਪਲੀਟ ਤੁਹਾਨੂੰ ਇਸ ਫਲੈਕਸ, ਇਸ ਬੈਨਰ ਦੇ ਵਿੱਚ ਜ਼ਰੂਰ ਦਿਸ ਜਾਵੇਗਾ। ਵੀਰ ਹੋਣਾ ਦੇ ਕੰਟੈਕਟ ਨੰਬਰ ਜਿਹੜੇ ਉਹ ਵੀ ਬਿਲਕੁਲ ਇਸ ਫਲੈਕਸ ਦੇ ਵਿੱਚ ਮੌਜੂਦ ਹਨ, ਇਹਨਾਂ ਤੇ ਸੰਪਰਕ ਕਰ ਸਕਦੇ ਹੋ ਤੁਸੀਂ ਕਿਸੇ ਟਾਈਮ ਵੀ। ਵੀਰ ਹੋਣਾ ਦੇ ਕੋਲ ਮੱਝਾਂ, ਗਾਵਾਂ, ਹਰ ਟਾਈਮ ਨਵਾਂ ਮਾਲ ਵਧੀਆ ਆਉਂਦਾ ਰਹਿੰਦਾ। ਸੰਪਰਕ ਕਰਕੇ ਤੁਸੀਂ ਵੀਰ ਹੋਣਾ ਦੇ ਨਾਲ ਰਾਬਤਾ ਕਾਇਮ ਕਰ ਸਕਦੇ ਹੋ ਤੇ ਪਸ਼ੂ ਖਰੀਦ ਸਕਦੇ ਹੋ। ਸੋ ਕਿਸਾਨ ਵੀਰੋ, ਅੱਜ ਦੀ ਜਿਹੜੀ ਵੀਡੀਓ ਹੈਗੀ ਆਪਣੀ ਚਾਰ ਵਹਿੜਾਂ ਤੇ ਹੈਗੀ ਆ। ਕੀ ਕੀ ਡਿਟੇਲ ਹੈਗੀ ਇਹਨਾਂ ਵਹਿੜਾਂ ਦੀ, ਐਚ ਐਫ ਦੇ ਵਿੱਚ, ਜਰਸੀ ਦੇ ਵਿੱਚ ਵੀਰ ਹੋਣਾ ਦੇ ਕੋਲ ਅੱਜ ਇਸ ਟਾਈਮ ਜਿਹੜੀਆਂ ਵਹਿੜਾਂ ਮੌਜੂਦ ਨੇ, ਆਪਾਂ ਜਾਣਕਾਰੀ ਵੀਰ ਹੋਣਾ ਦੇ ਕੋਲੋਂ ਲੈ ਲੈਂਦੇ ਹਾਂ, ਪੁੱਛ ਲੈਂਦੇ ਹਾਂ, ਵੀਰ ਹੋਣਾ ਦੇ ਕੋਲ ਚੱਲਦੇ ਹਾਂ ਇਹਨਾਂ ਦੀ ਜਿਹੜੀ ਡਿਟੇਲ ਹੈਗੀ ਆ ਇਹਨਾਂ ਗਾਵਾਂ ਦੀ। ਸੋ ਸਤਿ ਸ਼੍ਰੀ ਅਕਾਲ ਜਗਰੂਪ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸੋ ਜਗਰੂਪ ਵੀਰ ਜੀ, ਅੱਜ ਜਿਹੜੇ ਆਪਣੇ ਤਿੰਨ ਐਨੀਮਲ ਆਏ ਆ, ਚਾ ਚਾਰ ਐਨੀਮਲ ਆਏ ਆ ਸੌਰੀ, ਤੇ ਚਾਰੇ ਵਹਿੜਾਂ ਹਨ।
ਹਾਂਜੀ ਵੀਰ ਜੀ। ਹਾਂਜੀ, ਚਾਰ ਚਾਰੇ ਵਹਿੜਾਂ।
ਠੀਕ ਆ ਜੀ। ਸੋ ਵੀ ਕਰੀਏ ਤਾਂ ਇਹ ਐਚ ਐਫ ਦੇ ਵਿੱਚ ਆ ਗਈ ਹੈ।
ਹਾਂਜੀ ਵੀਰ ਜੀ।
ਠੀਕ ਆ ਜੀ। ਇਹਦੀ ਆਪਾਂ ਨੂੰ ਦੋ ਡਿਟੇਲ ਜੀ, ਕਿੰਨਾ ਸੂਆ ਇਸ ਇਸ ਟਾਈਮ ਜੀ?
ਇਹ ਵੀਰ ਜੀ ਪਹਿਲਾ ਸੂਆ ਸੂਣ ਜਾ ਰਹੀ ਹੈ ਤੇ ਦਿਨ ਅੱਠ ਲੱਗ ਲੈ ਜੂਗੀ ਅਜੇ।
ਠੀਕ ਹੈ ਜੀ।
ਮੂੰਹੋਂ ਛੇ ਦੰਦ ਆ।
ਠੀਕ ਹੈ ਜੀ। ਠੀਕ ਹੈ ਜੀ।
ਦੁੱਧ ਪਹਿਲੇ ਸੂਏ ਵੀਹ ਪਲੱਸ ਜਾਊਗੀ।
ਠੀਕ ਹੈ ਜੀ। ਠੀਕ ਹੈ। ਸੋ ਕਿਸਾਨ ਵੀਰੋ, ਪਹਿਲਾ ਸੂਆ ਜਿੱਦਾਂ ਵੀਰ ਜਗਰੂਪ ਸਿੰਘ ਹੋਣਾ ਦੱਸਦਾ ਵੀ ਪਹਿਲਾ ਸੂਆ ਸੂਣ ਜਾ ਰਹੀ ਹੈ ਇਹ ਵੈੜ। ਤਕਰੀਬਨ ਵੀਰ ਜੀ ਦਿਨ ਬਾਰਾਂ ਤੋਂ ਉੱਪਰ ਲੈ ਕੇ ਜਾ ਸਕਦੇ, ਦੋ ਹਫ਼ਤੇ ਦਾ ਅੰਦਰ ਵਾਰੀ ਆ।
ਨਹੀਂ, ਇੱਕ ਹਫ਼ਤਾ ਇੱਕ ਹਫ਼ਤਾ ਦੱਸਦੇ ਨੇ।
ਠੀਕ ਆ ਜੀ। ਸੋ ਕਿਸਾਨ ਵੀਰੋ, ਮੂੰਹ ਛਿੱਗੀ ਹੈਗੀ ਆ। ਬਾਕੀ ਜਿਹੜੀ ਐਚ ਐਫ ਦੇ ਵਿੱਚ ਆ ਬਰੀਡ ਦੇ ਵਿੱਚ ਚੰਗੀ ਜਾਤ ਵਿੱਚ ਦੋਸਤੋ ਇਹ ਵੈੜ ਹੈਗੀ। ਬਾਕੀ ਅਡਰ ਦੀ ਕੁਆਲਿਟੀ ਤੁਸੀਂ ਵੀਡੀਓ ਦੇ ਵਿੱਚ ਜ਼ਰੂਰ ਨੋਟ ਕਰ ਸਕਦੇ ਹੋ।
ਬਹੁਤ ਠੰਡੀ ਸੀਲ ਵੈੜ ਆ।
ਬਿਲਕੁਲ ਜੀ, ਠੰਡੀ ਸੀਲ ਆ ਵੈੜ। ਬਾਕੀ ਚੰਗੀ ਆਸ ਕੀਤੀ ਜਾਂਦੀ ਆ, ਮਿਲਕ ਵਾਲੀ ਇਹ ਵੈੜ ਹੈਗੀ ਆ। ਹਵਾਨਾ ਅਡਰ ਦੀ ਕੁਆਲਿਟੀ ਆ, ਤੁਸੀਂ ਵੇਖ ਕੇ ਚੈੱਕ ਕਰ ਸਕਦੇ ਹੋ। ਚੰਗਾ ਸੋਹਣਾ ਥਣ ਆ ਦੋਸਤੋ, ਤਕਰੀਬਨ ਥਣ ਮੁੱਠੀ ਭਰ ਹੈਗਾ, ਪਹਿਲਣ ਵੈੜ ਆ ਦੋਸਤੋ। ਸੋ ਜਗਰੂਪ ਵੀਰ ਜੀ, ਡਿਮਾਂਡ ਕੀ ਕਰ ਰਹੇ ਆਪਾਂ ਇਸਦੀ?
ਡਿਮਾਂਡ ਇਹਦੀ ਵੀਰ ਜੀ ਬਵੰਜਾ ਹਜ਼ਾਰ ਰੁਪਇਆ।
ਠੀਕ ਆ ਜੀ, ਕੋਈ ਫਿਕਸ ਰੇਟ ਨਹੀਂਗਾ, ਮਾਨਤਾਨ ਹੋਵੇਗਾ ਵਿੱਚੋਂ।
ਮਾਨਤਾਨ ਹੋਊਗਾ।
ਠੀਕ ਆ ਜੀ। ਸੋ ਕਿਸਾਨ ਵੀਰੋ, ਬਵੰਜਾ ਹਜ਼ਾਰ ਵੀਰ ਹੋਣਾ ਨੇ ਇਸ ਦੀ ਜਿਹੜੀ ਡਿਮਾਂਡ ਕੀਤੀ ਆ ਐਚ ਐਫ ਵੈੜ ਦੀ। ਪਹਿਲਾ ਸੂਆ ਇੱਕ ਵਾਰੀ ਫੇਰ ਦੱਸ ਦਿੰਦੇ ਆ ਜੀ, ਪਹਿਲਾ ਸੂਆ ਸੂਣ ਜਾ ਰਹੀ ਆ। ਬਾਕੀ ਮਾਨਤਾਨ ਕਿਸਾਨ ਵੀਰੋ ਜਦੋਂ ਮੌਕੇ ਤੇ ਤੁਸੀਂ ਆਉਂਦੇ ਹੋ, ਮਾਨਤਾਨ ਰੇਟ ਦੇ ਵਿੱਚੋਂ ਜ਼ਰੂਰ ਹੁੰਦਾ, ਕੋਈ ਫਿਕਸ ਪ੍ਰਾਈਜ਼ ਨਹੀਂ ਹੁੰਦੇ ਹੈਗੇ ਵੀਰ ਹੋਣਾ ਦੇ। ਮਾਲ ਵੀਰ ਹੋਣਾ ਕੋਲੋਂ ਵਧੀਆ ਆਉਂਦਾ, ਚੰਗਾ ਆਉਂਦਾ, ਰੇਟ ਵੀ ਜਿਹੜਾ ਵਾਜਬ ਹੁੰਦਾ। ਸੋ ਜਗਰੂਪ ਵੀਰ ਜੀ ਨੂੰ ਇੱਕ ਵਾਰੀ ਖੋਲ ਕੇ ਆਪਾਂ ਜ਼ਰੂਰ ਤੋਰ ਲਈਏ। ਬਾਕੀ ਕਿਸਾਨ ਵੀਰੋ, ਹਜੇ ਸੂਣ ਦੇ ਵਿੱਚ ਦਿਨ ਹਜੇ ਪਏ ਨੇ ਤਕਰੀਬਨ।
ਠੀਕ ਹੈ ਜੀ। ਚੰਗੀ ਅਡਰ ਦੀ ਕੁਆਲਿਟੀ ਆ ਕਿਸਾਨ ਵੀਰੋ, ਚੰਗੀ ਦੁੱਧ ਦੀ ਆਸ ਕੀਤੀ ਜਾਂਦੀ ਆ। ਸੋ ਜਗਰੂ ਵੀਰ ਜੀ, ਦੂਜੇ ਨੰਬਰ ਤੇ ਆਪਣੇ ਕੋਲ ਵੈੜ ਆ ਗਈ ਆ ਜਰਸੀ ਦੇ ਵਿੱਚ।
ਹਾਂਜੀ।
ਠੀਕ ਆ ਜੀ। ਸੋ ਇਸ ਦੀ ਵੀ ਆਪਾਂ ਨੂੰ ਡਿਟੇਲ ਦੱਸੀਏ ਵੀਰ ਜੀ, ਕਿੰਨਵਾਂ ਸੂਆ ਅੱਗੇ ਸੂਣ ਜਾ ਰਹੀ ਹੈ?
ਇਹ ਵੀਰ ਜੀ ਦੂਜਾ ਸੂਆ ਸੂਣ ਜਾ ਰਹੀ ਆ।
ਠੀਕ ਹੈ, ਤੇ ਕਿੰਨਾ ਕੁ ਕੱਚੀ ਹੈਗੀ ਹਜੇ ਵੈੜ, ਹਨਾ?
ਇਹ ਦੋ ਮਹੀਨਿਆਂ ਦੀ ਕੱਚੀ ਆ।
ਠੀਕ ਆ ਜੀ। ਸੱਤ, ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਪਹਿਲੇ ਸੂਏ ਵੀਹ ਪਲੱਸ ਦੁੱਧ ਦਿੱਤਾ ਹੈ।
ਸੋ ਸੱਤ ਕੁ ਮਹੀਨੇ ਦੀ ਤਕਰੀਬਨ ਆਸ-ਪਾਸ ਬਿਲਕੁਲ ਗੱਭਣ, ਸੱਤ ਕੁ ਮਹੀਨੇ ਕੰਪਲੀਟ ਹੋ ਗਏ, ਹਨਾ?
ਹਾਂਜੀ, ਸੱਤ ਕੁ ਮਹੀਨੇ ਹੋ ਗਏ।
ਠੀਕ ਆ। ਸੋ ਕਿਸਾਨ ਵੀਰੋ, ਦੋ ਮਹੀਨੇ ਦੀ ਜ਼ਰੂਰ ਤੁਸੀਂ ਨੋਟ ਕਰ ਸਕਦੇ ਹੋ, ਦੋ ਮਹੀਨੇ ਹਜੇ ਕੱਚੀ ਆ ਵੈੜ, Jersey breed ਦੇ ਵਿੱਚ ਹੈਗੀ ਆ। ਜਿਹੜੀ ਥਣਾਂ ਦੀ ਕੁਆਲਿਟੀ ਆ ਉਹ ਜ਼ਰੂਰ ਤੁਸੀਂ ਵੇਖ ਕੇ ਚੈੱਕ ਕਰ ਸਕਦੇ ਹੋ। ਚੰਗਾ ਵਧੀਆ ਥਣ ਆ, ਬਰਾਬਰ ਆ ਦੋਸਤੋ ਥਣ, ਚਾਰੇ ਥਣਾਂ ਦੀ ਜਿਹੜੀ ਬਰਾਬਰਤਾ ਤੁਸੀਂ ਵੀਡੀਓ ਦੇ ਵਿੱਚ ਜ਼ਰੂਰ ਨੋਟ ਕਰ ਸਕਦੇ ਹੋ। ਸੋ ਜਗਰੂ ਵੀਰ ਜੀ, ਮਾੜਾ ਜਿਹਾ ਇਹਨੂੰ ਪਿੱਛੇ ਹਿਲਾਈਏ ਇੱਕ ਵਾਰੀ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਸੋ ਵੀਰ ਜੀ, ਦੁੱਧੋਂ ਤਾਂ ਡਰਾਈ ਹੋਵੇਗੀ ਇਹ?
ਹਾਂਜੀ, ਡਰਾਈ ਹੋ ਗਈ ਦੁੱਧੋਂ।
ਠੀਕ ਹੈ ਜੀ। ਸੋ ਕਿਸਾਨ ਵੀਰੋ, ਦੁੱਧੋਂ ਡਰਾਈ ਆ, ਸੱਤ ਮਹੀਨੇ ਬਿਲਕੁਲ ਕੰਪਲੀਟ ਹੋ ਗਏ ਹਨ, ਵੀਰ ਹੋਣਾ ਦੱਸਿਆ। ਦੋ ਮਹੀਨੇ ਦਾ ਸਮਾਂ ਹਜੇ ਪਿਆ ਹੈ, ਦੋ ਮਹੀਨੇ ਕੱਚੀ ਆ ਵੈੜ। ਸੋ ਜਗਰੂ ਵੀਰ ਜੀ, ਕੀ ਡਿਮਾਂਡ ਕਰ ਰਹੇ ਸੀ?
ਡਿਮਾਂਡ ਇਹਦੀ ਵੀਰ ਜੀ ਪੰਜਾਹ ਹਜ਼ਾਰ ਰੁਪਏ।
ਠੀਕ ਹੈ ਜੀ, ਪੰਜਾਹ ਹਜ਼ਾਰ। ਠੀਕ ਹੈ ਜੀ। ਕੁਛ ਦੱਸਣਾ ਚਾਹੁੰਦੇ ਹੋ ਵੀ ਲੈਣ ਦੇਣ ਇੱਥੋਂ ਤੱਕ ਲਾਸਟ ਹੋ ਜਾਏਗਾ ਜਾਂ ਮੌਕੇ ਤੇ ਕੋਈ ਫੋਨ, ਜੇ ਬਾਕੀ ਫੋਨ ਤੇ ਹੋ ਜਾਏਗਾ, ਹਨਾ?
ਥੋੜਾ ਬਾਦਾ ਮਾਨਤਾਨ ਮੌਕੇ ਤੇ ਹੋ ਜਾਊਗਾ। ਹਾਂਜੀ।
ਠੀਕ ਹੈ ਜੀ। ਸੋ ਜਗਰੂ ਵੀਰ ਜੀ, ਇਹਨੂੰ ਵੀ ਆਪਾਂ ਖੋਲ ਕੇ ਕੋਈ ਤੋਰੀ ਲਈਏ, ਦਿਖਾ ਦਿੰਦੇ ਆ ਥੋੜ੍ਹਾ ਜਿਹਾ।
ਇਹ ਐਤਕੀ ਦੂਜੇ ਸੂਏ ਪੱਚੀ ਪਲੱਸ ਦੁੱਧ ਦਊਗੀ।
ਠੀਕ ਹੈ ਜੀ। ਨਹੀਂ, ਵਧੀਆ ਢਿੱਲ ਢੁੱਲ ਕਾਫੀ ਆ। ਅੱਜ ਜਦੋਂ ਆਰਡਰ ਬਣਾਇਆ ਵੀਰ ਜੀ, ਉਦੋਂ ਬਿਲਕੁਲ ਸ਼ੋਅ ਹੋ ਜਾਏਗਾ ਸਭ ਕੁਛ। ਬਾਕੀ ਕਿਸਾਨ ਵੀਰੋ, ਜਦੋਂ ਤੁਸੀਂ ਆਓ ਮੌਕੇ ਤੇ ਜ਼ਰੂਰ ਨੋਟ ਕਰ ਸਕਦੇ ਹੋ, ਕੋਈ ਲਿੱਸੀ ਲਾਵੀਂ ਵਹਿੜ ਨਹੀਂ ਹੈਗੀ, ਰਾਜੀ ਆ, ਜਰਸੀ ਦੇ ਵਿੱਚ ਪਿਓਰ ਜਾਤ ਆ, ਛੋਟਾ ਕਾਨਾ, ਬਿਲਕੁਲ ਨਿੱਕੀ ਬੂਥੀ ਤੁਸੀਂ ਵੇਖ ਸਕਦੇ ਹੋ। ਬਾਕੀ ਜਦੋਂ ਤਿਆਰ ਹੋਇਆ ਆਰਡਰ ਉਦੋਂ ਬਿਲਕੁਲ ਹੋਰ ਵੀ ਜ਼ਿਆਦਾ ਖੂਬਸੂਰਤ ਦੋਸਤੋ ਜਿਹੜਾ ਦਿੱਖ ਦੇਵੇਗੀ ਇਹ ਵਹਿੜ ਜਰਸੀ ਦੇ ਵਿੱਚ। ਠੀਕ ਹੈ ਜੀ ਵੀਰ ਜੀ, ਬੰਨ ਲਈਏ ਜੀ। ਠੀਕ ਹੈ, ਠੀਕ ਹੈ। ਸੋ ਕਿਸਾਨ ਵੀਰੋ, ਰੇਟ ਬਿਲਕੁਲ ਜਿਹੜਾ ਫਿਕਸ ਨਹੀਂ ਹੈਗਾ, ਇੱਕ ਵਾਰੀ ਫੇਰ ਦੱਸ ਦਿੰਦੇ ਆ ਕਿਉਂਕਿ ਸਮਾਂ ਦੋ ਮਹੀਨੇ ਦਾ ਪਿਆ ਹੈ। ਥੋੜ੍ਹਾ ਬਹੁਤਾ ਮਾਨਤਾਨ ਜ਼ਰੂਰ ਕੀਤਾ ਜਾਵੇਗਾ ਜਦੋਂ ਤੁਸੀਂ ਵੀਰ ਨਾਲ ਸੰਪਰਕ ਕਰੋਗੇ, ਪੜਤੇ ਵਿੱਚ ਹੋਊਗਾ ਵੀਰ ਨੂੰ ਜਿਹੜਾ ਤੁਹਾਡੇ ਨਾਲ ਸੌਦਾ ਜ਼ਰੂਰ ਕਰ ਲਵੇਗਾ। ਸੋ ਜਗਰੂ ਵੀਰ ਜੀ, ਆਹ ਤੀਜੇ ਨੰਬਰ 'ਤੇ ਆਪਣੇ ਕੋਲ ਐਚ ਐਫ ਦੇ ਵਿੱਚ ਕ੍ਰੋਸ ਕ੍ਰੋਸ ਵਿੱਚ ਆ ਗਈ ਜਾਂ ਠੀਕ ਆ ਜੀ, ਪਹਿਲਾ ਸੂਆ ਸੂਣ ਜਾ ਰਹੀ ਹੈ।
ਹਾਂਜੀ, ਇਹ ਵੀ ਹਾਂਜੀ, ਇਹ ਵੀ ਪਹਿਲੇ ਸੂਏ ਵੈੜ।
ਠੀਕ ਆ ਜੀ। ਸੋ ਵੀਰ ਜੀ, ਕਿੰਨੀ ਕੁ ਤਕਰੀਬਨ ਏਜ ਕਿੰਨੀ ਕੁ ਹੋਵੇਗੀ ਇਸ ਦੀ?
ਇਹ ਦੋ ਸਾਲ ਉਮਰ ਹੋ ਗਈ ਇਹਦੀ।
ਠੀਕ ਆ ਜੀ। ਸੋ ਕਿਸਾਨ ਵੀਰੋ, ਦੋ ਸਾਲ ਦੀ ਏਜ ਵੀਰ ਹੋਣਾ ਦੱਸਿਆ ਵੀ ਦੋ ਸਾਲ ਦੀ ਜਿਹੜੀ ਏਜ ਹੈਗੀ ਇਸ ਦੀ। ਬਾਕੀ ਜਿਹੜੀ ਆਰਡਰ ਆ ਲੇਵਟੀ ਆ ਦੋਸਤੋ, ਉਹ ਜਿਹੜੀ ਬਣੀ ਆ ਉਹ ਬਿਲਕੁਲ ਵੀਡੀਓ ਵਿੱਚ ਤੁਹਾਨੂੰ ਨਜ਼ਰ ਜ਼ਰੂਰ ਆ ਰਹੀ ਹੋਵੇਗੀ। ਥਣਾਂ ਦੀ ਜਿਹੜੀ ਕੁਆਲਿਟੀ ਆ ਉਹ ਵੀ ਚੰਗੀ ਹੈਗੀ ਆ। ਸੋ ਜਗਰੂਪ ਵੀਰ ਜੀ, ਜਿਹੜਾ ਸਮਾਂ ਕਿੰਨਾ ਕੁ ਹਜੇ ਹੋਰ ਲੈ ਜਾਊਗੀ ਇਹ?
ਸਮਾਂ ਵੀਰ ਜੀ ਇਹ ਬਾਰਾਂ ਤੋਂ ਪੰਦਰਾਂ ਦਿਨ ਖੜ ਸਕਦੀ ਹੈ।
ਠੀਕ ਆ ਜੀ, ਬਾਰਾਂ ਤੋਂ ਪੰਦਰਾਂ ਦਿਨ ਦੋਸਤੋ ਹਜੇ ਜਿਹੜਾ ਸਮਾਂ ਇਸ ਨੇ ਲੈ ਜਾਣਾ ਵੈੜ ਨੇ। ਬਾਕੀ ਪਹਿਲਾ ਸੂਆ ਵੀਰ ਹੋਣਾ ਦੱਸਿਆ ਵੀ ਸੂਣ ਜਾ ਰਹੀ ਆ। ਬਿਲਕੁਲ ਵੱਡੇ ਕੱਦ ਦੀ ਨਹੀਂ ਕਵਾਂਗੇ, ਆ ਕੱਦ ਵੀਰ ਹੋਣਾ ਦੇ ਕੋਲ ਜਿਹੜੀ ਖੜੀ ਆ ਜੱਜਮੈਂਟ ਤੁਸੀਂ ਜ਼ਰੂਰ ਲਗਾ ਸਕਦੇ ਹੋ। ਬਿਲਕੁਲ ਠੀਕ ਠਾਕ ਕੱਦ ਹੈਗਾ, ਛੋਟੀ ਬਾਹਲੀ ਵੱਡੀ ਵੈੜ ਨਹੀਂ ਕਵਾਂਗਾ ਮੈਂ, ਬਿਲਕੁਲ ਦਰਮਿਆਨੇ ਮੀਡੀਅਮ ਸਾਈਜ਼ ਦੀ ਦੋਸਤੋ ਇਹ ਜਿਹੜੀ ਵੈੜ ਹੈਗੀ ਆ। ਬਾਕੀ ਜਗਰੂਪ ਵੀਰ ਜੀ, ਜਿਹੜਾ ਪ੍ਰਾਈਜ਼ ਉਹ ਵੀ ਆਪਣਾ ਜ਼ਰੂਰ ਦੱਸ ਦਿਓ ਇਹਦੇ।
ਪ੍ਰਾਈਜ਼ ਇਹਦਾ ਵੀਰ ਜੀ ਸਤਾਈ ਹਜ਼ਾਰ।
ਠੀਕ ਹੈ ਜੀ, ਸਤਾਈ ਹਜ਼ਾਰ ਦੋਸਤੋ ਜਿਹੜਾ ਇਸ ਵੈੜ ਦਾ ਵੀਰ ਹੋਣਾ ਰੇਟ ਕੀਤਾ ਹੈ। ਬਾਕੀ ਤੁਸੀਂ ਵੀਰ ਹੋਣਾ ਦੇ ਨਾਲ ਡਾਇਰੈਕਟ ਕਾਲ ਕਰਕੇ ਜਿਹੜੇ ਨੰਬਰ ਆ ਦੋਸਤੋ ਉਹ ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਵੀਰ ਹੋਣਾ ਦੇ ਨਾਲ ਗੱਲਬਾਤ ਕਰ ਸਕਦੇ ਹੋ, ਰੇਟ ਤੈਅ ਕਰ ਸਕਦੇ ਹੋ। ਸੋ ਜਗਰੂਪ ਵੀਰ ਜੀ, ਇਹਨੂੰ ਵੀ ਖੋਲ ਲਈਏ। ਹਜੇ ਬਾਰਾਂ ਦਿਨ ਦਾ ਜਿਹੜਾ ਦੋਸਤੋ ਸਮਾਂ ਪਿਆ ਹੈਗਾ, ਆਰਡਰ ਹਜੇ ਇਸ ਵੈੜੀ ਨੇ ਬਣਾ ਕੇ ਬਿਲਕੁਲ ਤਿਆਰ ਕਰ ਲੈਣਾ ਜੀ। ਬਾਕੀ ਜਗਰੂਪ ਵੀਰ ਜੀ, ਜਿਹੜਾ ਮਿਲਕ ਕੇ ਪਹਿਲੇ ਸੂਏ ਦੀ ਜੇ ਆਪਾਂ ਗੱਲ ਕਰੀਏ ਕਿੰਨਾ ਕੁ ਚੁਆਈ ਕਰਵਾ ਦੇਗੀ ਇਹ?
ਇਹ ਦਸ ਬਾਰਾਂ ਕਿਲੋ ਚਵਾਈ ਕਰਾ ਦੂ ਦੁੱਧ ਦੀ, ਦਸ ਬਾਰਾਂ।
ਆ ਨਾਰਮਲ ਦਸ ਬਾਰਾਂ ਲੀਟਰ ਤਾਂ ਦੇਊਗੀ। ਠੀਕ ਹੈ, ਠੀਕ ਹੈ। ਸੋ ਕਿਸਾਨ ਵੀਰੋ, ਇੱਕ ਬਿਲਕੁਲ ਵਾਜਬ ਰੇਟ ਵਾਲੀ ਜਿਹੜੀ ਇਹ ਵੈੜ ਹੈਗੀ ਆ ਤੇ ਜਿਹੜੀ ਮਿਲਕ ਆ ਉਹ ਵੀ ਘੱਟੋ ਘੱਟ ਵੀ ਵੀਰ ਹੋਣਾ ਦੱਸਿਆ ਵੀ ਬਾਰਾਂ ਕੁ ਲੀਟਰ ਦੀ ਚੁਆਈ ਇਸ ਨੇ ਆਰਾਮ ਨਾਲ ਕਰਾ ਦੇਣੀ ਆ ਪਹਿਲੇ ਸੂਬੇ ਦੇ ਵਿੱਚ, ਫਸਟ ਲੈਕਟੇਸ਼ਨ ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਨੂੰ ਇਹ ਵੈੜ ਵੀ ਪਸੰਦ ਹੋਵੇ ਉਹ ਵੀ ਤੁਸੀਂ ਜਿਹੜਾ ਨਾ ਜ਼ਰੂਰ ਵੀਰ ਹੋਣਾ ਦੇ ਨਾਲ ਸੰਪਰਕ ਕਰ ਸਕਦੇ ਹੋ। ਇਹ ਜਿਹੜਾ ਮੁੱਲ ਆ ਵਾਜਬ ਹੈਗਾ ਤੇ ਥੋੜ੍ਹਾ ਬਹੁਤਾ ਮਾਨਤਾਨ ਹਰ ਇੱਕ ਪਸ਼ੂ ਦੇ ਵਿੱਚੋਂ ਹੋ ਜਾਂਦਾ। ਬਾਕੀ ਤੁਸੀਂ ਉਹ ਆਪਣਾ ਫੋਨ ਉੱਪਰ ਜ਼ਰੂਰ ਸੰਪਰਕ ਕਰਕੇ ਕਰ ਸਕਦੇ ਹੋ। ਸੋ ਜਗਰੂਪ ਵੀਰ ਜੀ, ਇਹ ਚੌਥੇ ਨੰਬਰ ਦੀ ਜਿਹੜੀ ਵੈੜ ਹੈਗੀ ਏ, ਇਹ ਤੇ ਪਾਈਏ ਚਾਨਣਾ ਵੀ ਇਹ ਕਿੰਨੇ ਕੁ ਚਿਰ ਦੀ ਹੈਗੀ, ਏਜ ਇਹਦੀ ਕੀ ਹੈ?
ਇਹ ਵੀਰ ਜੀ ਇਹ ਡੇਢ ਕੁ ਸਾਲ ਦੀ ਉਮਰ ਹੈ ਜੀ।
ਠੀਕ ਹੈ ਜੀ, ਬਰੀਡ ਵਾਈਜ਼ ਵੇਖੀਏ ਤਾਂ ਥੋੜ੍ਹਾ ਜਿਹਾ ਜਰਸੀ ਦੇ ਵਿੱਚ ਪੈਂਦੀ ਹੈ।
ਆਹ ਜਰਸੀ ਕ੍ਰਾਸ ਹੈ, ਪੰਜਾਹ ਪਰਸੈਂਟ ਜਰਸੀ ਹੈਗੀ ਹੈ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਬਿਲਕੁਲ ਜੀ। ਜਾਤ ਵਿੱਚ ਵੇਖੀਏ ਤੇ ਜਰਸੀ ਦੀ ਕ੍ਰੋਸਿੰਗ ਦੋਸਤੋ ਹੈਗੀ ਆ ਵਿੱਚ, ਤੁਸੀਂ ਆਪ ਨੋਟ ਕਰ ਸਕਦੇ ਹੋ। ਸਾਰੇ ਮੇਰੇ ਵੀਰ ਜਿੰਨੇ ਪਸ਼ੂ ਪਾਲਕ ਵੀਰ ਨੇ, ਬਿਲਕੁਲ ਸਾਰੇ ਸਿਆਣੇ ਹੋ ਤੁਸੀਂ। ਆ ਜਦੋਂ ਤੁਸੀਂ ਵੇਖਦੇ ਹੋ ਜੱਜਮੈਂਟ ਹਰ ਇੱਕ ਵੀਰ ਨੂੰ ਲੱਗ ਹੀ ਜਾਂਦੀ ਆ। ਸੋ ਬਾਕੀ ਵੀਰ ਜੀ, ਜਿਹੜੀ ਡੇਢ ਕੁ ਸਾਲ ਦੀ ਏਜ ਦੱਸੀ ਆ ਤੁਸੀਂ, ਠੀਕ, ਹਜੇ ਕੋਈ ਟੀਕਾ ਟੂਕਾ ਤਾਂ ਨਹੀਂ ਲਿਆ?
ਹਾਂਜੀ, ਡੇਢ ਕੁ ਸਾਲ। ਨਹੀਂ ਨਹੀਂ, ਕੋਈ ਟੀਕਾ ਨਹੀਂ ਇਹਦੇ।
ਠੀਕ ਹੈ ਜੀ। ਕੋਈ ਆਪਾਂ ਅੱਗੋਂ ਲੈ ਕੇ ਆਏ ਸੀ ਇਸ ਨੂੰ ਵੀ, ਕੋਈ ਮਾਂ ਮੂੰਹ ਦਾ ਰਿਕਾਰਡ ਪਤਾ ਹੋਵੇ ਜਾਂ ਜਰਸੀ ਦੇ ਵਿੱਚੋਂ ਆਈ ਹੈ ਜਾਂ ਹੋਰ ਕਿਸੇ ਬਰੀਡ ਦੇ ਵਿੱਚੋਂ ਬੱਚੀ ਹੈ?
ਹਾਂਜੀ, ਲੈ ਕੇ ਆਏ। ਨਹੀਂ, ਆਈ ਜਰਸੀ ਦੇ ਵਿੱਚੋਂ ਹੀ ਆਈ ਇਹ। ਮਾਂ ਸੋਲਾਂ ਸਤਾਰਾਂ ਕਿਲੋ ਦੁੱਧ ਦੀ ਦਿੰਦੀ ਰਹੀ।
ਠੀਕ ਹੈ, ਮਦਰ ਦਾ ਜਿਹੜਾ ਸੋਲਾਂ ਸਤਾਰਾਂ ਲੀਟਰ ਦੀ ਮਿਲਕ ਦੀ ਕਪੈਸਿਟੀ ਰਹੀ ਹੈ। ਠੀਕ ਆ। ਸੋ ਕਿਸਾਨ ਵੀਰੋ, ਵੈੜ ਹੈਗੀ ਹੈ ਤੇ ਜਗਰੂਪ ਵੀਰ ਜੀ, ਇਸ ਦੇ ਮੁੱਲ ਵੀ ਆਪਾਂ ਨੂੰ ਜ਼ਰੂਰ ਦੱਸ ਦਈਏ।
ਇਹਦਾ ਮੁੱਲ ਵੀ ਜੀ ਅੱਠ ਹਜ਼ਾਰ।
ਅੱਠ ਹਜ਼ਾਰ।
ਠੀਕ ਹੈ ਜੀ। ਸੋ ਕਿਸਾਨ ਵੀਰੋ, ਅੱਠ ਹਜ਼ਾਰ ਰੁਪਈਆ ਇਸ ਦੀ ਜਿਹੜੀ ਵੀਰ ਹੋਣਾ ਡਿਮਾਂਡ ਕੀਤੀ ਆ ਤੇ ਵਹਿੜੀ ਚੰਗੀ ਆ, ਅੱਗੇ ਸਾਂਭ ਸੰਭਾਲ ਲਈ ਜਿਹੜਾ ਮੇਰਾ ਵੀਰ ਕੋਈ ਲੈ ਕੇ ਜਾਣਾ ਚਾਹੁੰਦਾ ਹੋਵੇ ਉਹ ਤੁਸੀਂ ਵੀਰ ਨਾਲ ਸੰਪਰਕ ਕਰ ਸਕਦੇ ਹੋ। ਤੇ ਜਗਰੂ ਵੀਰ ਜੀ, ਇੱਕ ਵਾਰੀ ਆਪਦੇ ਮੂੰਹੋਂ ਬੋਲ ਕੇ ਨੰਬਰ ਵੀ ਜ਼ਰੂਰ ਦੱਸ ਦਿਓ, ਵੈਸੇ ਤਾਂ ਮੈਂ ਆਪਣਾ ਫਲੈਕਸ ਵਿੱਚ ਸਾਰਾ ਕੁਝ ਨੋਟ ਕਰਾ ਦਿੱਤਾ ਜੀ।
ਅਠਾਨਵੇਂ ਸੱਤ ਇਕਿਆਸੀ ਤੇਤੀ ਇੱਕ ਚੁਹੱਤਰ, ਚੌਂਤੀ ਚੁਰਾਸੀ ਤਿੰਨ ਛਿਹੱਤਰ ਚੌਂਤੀ ਨੌ ਸੌ ਦੋ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਸੋ ਕਿਸਾਨ ਵੀਰੋ, ਇਹ ਵੀਰ ਦੇ ਕੋਲ ਜਿਹੜੇ ਅੱਜ ਦੇ ਪਸ਼ੂ ਸਨ, ਚਾਰ ਵਹਿੜਾਂ ਸਨ ਤੇ ਚਾਰਾਂ ਵਹਿੜਾਂ ਦੇ ਵਿੱਚੋਂ ਜਿਹੜੀ ਵਹਿੜ ਤੁਹਾਨੂੰ ਪਸੰਦ ਆਉਂਦੀ ਹੈ ਕਿਸਾਨ ਵੀਰੋ, ਤੁਸੀਂ ਵੀਰਾਂ ਦੇ ਜਿਹੜੇ ਕੰਟੈਕਟ ਨੰਬਰ ਨੇ, ਖਹਿਰਾ ਡੇਅਰੀ ਫਾਰਮ ਹੈਗਾ ਦੋਸਤੋ, ਵੀਰ ਹੋਣਾ ਦੇ ਕੋਲ ਇੱਥੇ ਹਰ ਸਮੇਂ ਪਸ਼ੂ ਆਉਂਦੇ ਰਹਿੰਦੇ ਹਨ। ਜਰਸੀ ਵਹਿੜਾਂ ਦੇ ਇਲਾਵਾ ਐਚ ਐਫ ਸਾਹੀਵਾਲ ਮੱਝਾਂ ਨੀਲੀ ਰਾਵੀ ਦੀਆਂ ਚਾਹੇ ਮੋਹਰਾ ਦੀਆਂ, ਵੀਰ ਹੋਣਾ ਦੇ ਕੋਲ ਸਮੇਂ-ਸਮੇਂ ਤੇ ਪਸ਼ੂ ਆਉਂਦੇ ਰਹਿੰਦੇ ਨੇ। ਸੰਪਰਕ ਕਰਕੇ ਤੁਸੀਂ ਕਿਸੇ ਟਾਈਮ ਤੇ ਵੀ ਵੀਰ ਹੋਣਾ ਨਾਲ ਜਿਹੜੇ ਪਸ਼ੂ ਇਹ ਖਰੀਦ ਸਕਦੇ ਹੋ। ਸੋ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।